ਤਾਂ ਪਹਿਲਾਂ ਹੀ ਸ਼ੰਭੂ ਬਾਰਡਰ ਤੇ ਕਿਸਾਨ ਨੇ ਜਿਹੜੇ ਪੱਕਾ ਮੋਰਚਾ ਲਾਈ ਬੈਠੇ ਨੇ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀ, ਉਹ ਉੱਠਣਗੇ ਨਹੀਂ। ਪਰ ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਇੱਕ ਹੋਰ ਮੋਰਚਾ ਲੱਗਣ ਜਾ ਰਿਹਾ, ਉਹ ਹੈ ਕਾਲੇ ਪਾਣੀ। ਦੱਸ ਦਈਏ ਕਿ ਲੁਧਿਆਣੇ ਦੇ ਬੁੱਢੇ ਨਾਲੇ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਪਾਣੀ ਪ੍ਰੇਮੀਆਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਉੱਥੇ ਹੀ ਹੁਣ ਪੰਜਾਬ ਦੇ ਪਾਣੀ ਪ੍ਰੇਮੀਆਂ ਨੇ ਸਰਕਾਰ ਨੂੰ ਇੱਕ ਵੱਡੇ ਅੰਦੋਲਨ ਦੀ ਚੇਤਾਵਨੀ ਦਿੱਤੀ, ਜਲਦੀ ਕਿਹਾ ਕਿ ਸਾਡੇ ਵੱਲੋਂ ਇੱਕ ਲੰਬਾ ਅੰਦੋਲਨ ਕੀਤਾ ਜਾਵੇਗਾ, ਕਿਉਂਕਿ ਸਰਕਾਰ ਆ ਬੁੱਢੇ ਨਾਲੇ ਦੇ ਪਾਣੀ ਦਾ ਹੱਲ ਨਹੀਂ ਕਰ ਰਹੀ, ਸਗੋਂ ਟਾਲ ਮਟੋਲ।
ਹਾਂ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕਾਰਨ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਸਾਰੇ, ਜਾਂ ਤੁਹਾਨੂੰ ਵੀ ਤਕਲੀਫ ਦਿੱਤੀ ਹੈ ਇਸ ਲਈ ਕਿ ਪੰਜਾਬ ਦਾ ਜਿਹੜਾ ਕਾਲੇ ਪਾਣੀਆਂ ਦਾ ਮੋਰਚਾ ਅਸੀਂ ਲਾਇਆ ਹੋਇਆ ਸੀ, ਅਸੀਂ ਨਹੀਂ ਬਲਕਿ ਕਹਿ ਲਓ ਪੂਰੇ ਪੰਜਾਬ ਨੇ, ਤੁਸੀਂ ਵੀ ਉਹਦੇ 'ਚ ਸ਼ਾਮਲ ਹੋ, ਸਾਰੇ ਸ਼ਾਮਲ ਹੋ, ਕਿਉਂਕਿ ਉਹਦਾ ਨੁਕਸਾਨ ਸਾਰਿਆਂ ਨੂੰ ਹੈ। ਅਸੀਂ ਇੱਕ ਸਰਕਾਰ ਨੂੰ ਟਾਈਮ ਦਿੱਤਾ ਸੀ ਕਿ ਜੇ ਤੁਸੀਂ ਕੁਝ ਕਰਨਾ ਹੈ ਤਾਂ ਪੰਦਰਾਂ ਸਤੰਬਰ ਤੱਕ ਦਾ ਤੁਹਾਡੇ ਕੋਲੇ ਟਾਈਮ ਹੈ। ਪੰਦਰਾਂ ਸਤੰਬਰ ਬੀਤੀ ਹੋਈ ਨੂੰ ਅੱਜ ਅੱਠ ਤੋਂ ਨੌਂ ਦਿਨ ਹੋ ਗਏ ਨੇ। ਅਸੀਂ ਸਿਰਫ ਉਹਨੂੰ ਵਾਚ ਰਹੇ ਸੀ ਕਿ ਉਸ ਤੋਂ ਬਾਅਦ ਵੀ ਇਹਨਾਂ ਨੂੰ ਇਹ ਨਾ ਲੱਗੇ ਅਸੀਂ ਤਾਂ ਦਿਨ ਹੀ ਭਾਲ ਰਹੇ ਸੀ, ਜਿਵੇਂ ਪੰਦਰਾਂ ਖਤਮ ਹੋਈ ਤੇ ਅਸੀਂ ਕਾਰਵਾਈ ਤੇ ਚੱਲ ਪਏ। ਹੁਣ ਉਹਦੇ ਜਵਾਬ 'ਚ ਇਹਨਾਂ ਨੇ ਕੀ ਕੀਤਾ? ਚੀਫ ਮਿਨਿਸਟਰ ਸਾਹਿਬ ਨੇ ਇੱਕ ਹਸਾਉਣ ਜੇ ਵਾਲੀ ਮੀਟਿੰਗ ਕੀਤੀ, ਇੱਕ ਅਜੀਬ ਕਿਸਮ ਦੀ ਟੈਕਨੋਲੋਜੀ ਲੈ ਕੇ ਆ ਰਹੇ ਨੇ ਜਿਹੜੀ ਸੰਸਾਰ 'ਚ ਹੋਰ ਕਿਤੇ ਨਹੀਂ ਵਰਤੀ ਗਈ, ਔਰ ਲੈ ਕੇ ਵੀ ਉਸ ਦੇਸ਼ 'ਚੋਂ ਆ ਰਹੇ ਨੇ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਹੈ, ਸਭ ਤੋਂ ਜ਼ਿਆਦਾ ਸਾਫ਼ ਪਾਣੀ ਹੈ, ਕੈਨੇਡਾ 'ਚ। ਉਹ ਸਹੁਰੇ ਉੱਥੋਂ ਲੈ, ਹੁਣ ਤੁਸੀਂ ਆਹ ਥੇਮਸ ਦਰਿਆ ਵੇਖ ਲਓ, ਲੰਡਨ 'ਚ ਕਿਵੇਂ ਸਾਫ਼ ਹੋਇਆ, ਸਿਆਨ ਵਾਲਾ ਦਰਿਆ ਵੇਖ ਲਓ, ਪੈਰਿਸ 'ਚ ਕਿਵੇਂ ਕਲੀਨ ਹੋਇਆ। ਕੀ ਤੁਸੀਂ ਇਹ ਟੈਕਨੋਲੋਜੀ ਕਿਸੇ ਯੂਰਪ 'ਚੋਂ ਲੈ ਕੇ ਆ ਰਹੇ ਹੋ ਜੋ ਪੋਲਿਊਟਡ ਨੇ ਪਹਿਲਾਂ ਤੋਂ ਸੀ ਔਰ ਹੁਣ ਸਾਫ਼ ਹੋ ਗਏ ਨੇ? ਨਾ। ਜਾਂ ਤੁਸੀਂ ਤਾਮਿਲਨਾਡੂ ਵਾਂਗੂ ਕਰ ਰਹੇ ਹੋ ਜਿਵੇਂ ਜੈ ਲਲਿਤਾ ਨੇ ਦੋ ਹਜ਼ਾਰ ਗਿਆਰਾਂ 'ਚ ਕਰਤਾ ਸੀ? ਕਿਤੋਂ ਨਹੀਂ ਕਰ ਰਹੇ, ਸਿਰਫ ਕਰ ਕੀ ਰਹੇ ਨੇ? ਡਿਲੇਇੰਗ ਟੈਕਟਿਕਸ, ਜਿਵੇਂ ਸਾਡੇ ਪਹਿਲਾਂ ਐਨਵਾਇਰਮੈਂਟ ਮਿਨਿਸਟਰ ਜੈਰਾਮ ਰਮੇਸ਼ ਕਰ ਚੁੱਕੇ ਨੇ। ਇੱਥੇ ਬੁੱਢੇ ਨਾਲੇ ਤੇ ਉੱਤੇ ਖੜ ਕੇ ਇੱਕ ਬੋਰੀ ਜਿਹੀ ਚੋਂ ਕੱਢਿਆ ਸੀ, ਬੈਕਟੀਰੀਆ ਪਾਏ ਸੀ, ਅਗੇ ਇਹ ਪਾਣੀ ਕਲੀਨ ਕਰ ਦੇਣਗੇ, ਪਤਾ ਲੱਗਿਆ ਬੈਕਟੀਰੀਆ ਹੀ ਪਤਾ ਨਹੀਂ ਕਿੱਧਰ ਨੂੰ ਗਏ ਪੰਜਾਂ ਮਿੰਟਾਂ 'ਚ। ਇਹ ਕੀ ਹੁੰਦਾ? ਹੁਣ ਤੁਸੀਂ ਪੁੱਛੋਗੇ ਇਹ ਕਰ ਕਿਉਂ ਰਹੇ ਨੇ? ਇਹ ਡਿਲੇਇੰਗ ਟੈਕਟਿਕਸ ਹੈ, ਟਾਈਮ ਲੰਘਾਉਣਾ ਹੈ ਕਿ ਦੋ ਸਾਲ ਸਾਡੇ ਲੰਘ ਜਾਣ, ਜਿਵੇਂ ਕਿ ਪਹਿਲੇ ਪਤਾ ਨਹੀਂ ਕਿੰਨੇ ਸਾਲ ਲੰਘ ਗਏ ਨੇ, ਔਰ ਕੰਮ ਉਵੇਂ ਹੀ ਚੱਲਦਾ ਰਵੇ, ਲੋਕਾਂ 'ਚ ਉਵੇਂ ਹੀ ਮੌਤ ਵੰਡੀ ਦੀ ਰਵੇ। ਫਿਰ ਵੇਖਿਆ ਸੀ ਕਿ ਸ਼ਾਇਦ ਕੁਝ ਹੋਰ ਕਰ ਲੈਣ, ਕੱਖ ਨਹੀਂ ਕੀਤਾ। ਹੁਣ ਫਾਈਨਲੀ ਅਸੀਂ ਸਾਰੇ ਇਕੱਠੇ ਹੋਏ ਹਾਂ, ਬੈਠੇ ਹਾਂ ਔਰ ਤੁਹਾਨੂੰ ਦੱਸਣ ਲਈ ਬੈਠੇ ਹਾਂ। ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਹੜੀਆਂ ਕਿ ਤਕਰੀਬਨ ਸਾਰੇ ਪੰਜਾਬ ਚੋਂ ਹੀ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਤੇ ਪਰਸਨਲੀ ਜਾ ਕੇ ਮਿਲ ਵੀ ਰਹੇ ਹਾਂ। ਇੱਕ ਚੀਜ਼ ਡਿਸਾਈਡ ਹੋ ਗਈ ਹੈ ਕਿ ਇੱਕ ਤਰੀਕ ਤੋਂ ਅਸੀਂ ਲੁਧਿਆਣੇ 'ਚ ਜਿਹੜੀ ਫਿਰੋਜ਼ਪੁਰ ਵਾਲੀ ਰੋਡ ਹੈ, ਇਹਦੇ ਤੇ ਇੱਕ ਪੱਕਾ ਝੰਡਾ ਗੱਡਣ ਜਾ ਰਹੇ ਹਾਂ, ਬੈਠਣ ਜਾ ਰਹੇ ਹਾਂ, ਇੱਕ ਪੜਾਵ ਡਾਲ ਰਹੇ ਹਾਂ। ਉਹ ਪੜਾਵ ਕੀ ਹੁੰਦਾ ਕਿ ਜਦੋਂ ਜੰਗ ਹੋਣੀ ਹੁੰਦੀ ਹੈ, ਉਸ ਤੋਂ ਪਹਿਲਾਂ ਆ ਕੇ ਇਕੱਤਰਿਤ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਫੌਜਾਂ। ਅਸੀਂ ਫੌਜਾਂ ਤਾਂ ਨਹੀਂ, ਅਸੀਂ ਪੰਜਾਬ ਦੇ ਲੋਕ ਹਾਂ। ਅਸੀਂ ਇਕੱਠੇ ਹੋ ਜਾਣਾ, ਬਹਿ ਜਾਣਾ ਆ ਕੇ, ਤੇ ਉਦੋਂ ਬਾਅਦ ਕੁਛ ਦਿਨਾਂ 'ਚ ਹੀ, ਇਹ ਵੀ ਤੁਹਾਨੂੰ ਮੈਂ ਕਲੀਅਰ ਕੱਟ ਕਹਿ ਰਿਹਾ, ਕੁਛ ਦਿਨਾਂ 'ਚ ਹੀ ਅਸੀਂ ਇਸ ਕਾਲੇ ਪਾਣੀ ਨੂੰ ਰੋਕ ਦੇਣਾ ਹੈ। ਕੁਛ ਦਿਨਾਂ 'ਚ ਹੀ ਰੋਕ ਦਿਆਂਗੇ। ਕਿਵੇਂ ਰੋਕਾਂਗੇ, ਕਿੱਥੇ ਰੋਕਾਂਗੇ, ਇਹ ਤੁਹਾਨੂੰ ਵੀ ਪਤਾ। ਜੇ ਦੱਸਤਾ ਫਿਰ ਕਿਹਨੇ ਰੋਕਣ ਦੇਣਾ? ਸਾਰੀਆਂ ਜਥੇਬੰਦੀਆਂ ਨਾਲ ਵੀ ਡਿਸਕਸ ਕਰ ਰਹੇ ਹਾਂ ਔਰ ਕਰਕੇ ਅਸੀਂ ਇਹ ਰੋਕਾਂਗੇ। ਸਾਡਾ ਸਿਰਫ ਇੱਕ ਗੱਲ ਅਹਿਮ ਹੈ ਕਿ ਅਸੀਂ ਤਾਂ ਰੋਕਾਂਗੇ, ਉਸ ਤੋਂ ਬਾਅਦ ਇਹਨੂੰ ਜੋ ਕਹਿ ਖੋਲੂਗਾ ਉਹ ਰਿਸਪੌਂਸੀਬਲ ਹੋਊਗਾ ਪੰਜਾਬ ਦੇ ਉਸ ਜਾਨੋ ਮਾਲ ਦਾ ਜਿਹਦਾ ਨੁਕਸਾਨ ਇਸ ਕਾਲੇ ਪਾਣੀ ਕਰਕੇ ਹੋਊਗਾ। ਇਹ ਕਾਲਾ ਪਾਣੀ ਜੋ ਉਸ ਤੋਂ ਬਾਅਦ ਜਾਨਾਂ ਲਊਗਾ ਪੰਜਾਬ ਦੇ ਲੋਕਾਂ ਦੀਆਂ, ਉਹਦੀ ਜ਼ਿੰਮੇਦਾਰ ਉਹ ਸਰਕਾਰ ਹੋਊਗੀ ਜੋ ਸਾਡੇ ਬੰਦ ਕੀਤੇ ਹੋਏ ਕਾਲੇ ਪਾਣੀ ਨੂੰ ਖੋਲੂਗੀ।
ਜੂਨ ਤੋਂ ਲੈ ਕੇ ਲਗਾਤਾਰ ਇਹ ਲੜਾਈ ਲੜ ਰਹੇ ਹਾਂ, ਸਮੁੱਚੀ ਟੀਮ, ਸਮੁੱਚਾ ਪੰਜਾਬ ਨਾਲ ਵੱਖ-ਵੱਖ ਜਥੇਬੰਦੀਆਂ। ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ, ਮਖੌਲ ਕਰ ਰਿਹਾ, ਗੁੰਮਰਾਹ ਕਰ ਰਿਹਾ। ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ ਕੈਂਸਰ ਦੇ ਨਾਲ, ਕਾਲੇ ਪੀਲੀਏ ਦੇ ਨਾਲ, ਹੋਰ ਭਿਆਨਕ ਬਿਮਾਰੀਆਂ ਨਾਲ ਲੋਕ ਲੋਕਾਂ ਨੂੰ ਮੌਤ ਲਗਾਤਾਰ ਵੰਡੀ ਜਾ ਰਹੀ ਹੈ। ਕੱਲ੍ਹ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ, ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜੜ੍ਹਾਂ 'ਚ ਬਹਿ ਜਾਊਂਗਾ। ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਰਿਹਾ। ਕੱਲੀਆਂ ਗੱਲਾਂ ਤੋਂ ਇਲਾਵਾ, ਕੱਲੀਆਂ ਕਹਾਣੀਆਂ ਤੋਂ ਇਲਾਵਾ, ਚੁਟਕਲਿਆਂ ਤੋਂ ਇਲਾਵਾ, ਗੱਪਾਂ ਤੋਂ ਇਲਾਵਾ, ਵਿਰੋਧੀਆਂ ਦੇ ਉੱਤੇ ਤੰਜ ਕਸਣ ਤੋਂ ਇਲਾਵਾ ਕੀ ਕਰ ਰਿਹਾ ਆ? ਪਿੱਛੇ ਜੇ ਹੁਣ ਇਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ, ਕੈਬਨਿਟ ਮੀਟਿੰਗ ਸੱਦੀ ਆ, ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ, ਫਿਰ ਜਿਸ ਤਰ੍ਹਾਂ ਕੋਈ ਨੈਬੂਲਾ ਕੋਈ ਕੰਪਨੀ ਆ ਕੈਨੇਡਾ ਦੀ, ਇਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਇਹ ਹੁਣ ਕੰਪਨੀ ਕਰੂਗੀ। ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ? ਸਵਾਲ ਇਹ ਪੈਦਾ ਹੁੰਦਾ। ਉਹ ਜ਼ਹਿਰ ਹੀ ਬੰਦ ਕਰ ਦਿਓ। ਉਹ ਜ਼ਹਿਰ, ਉਹ ਕੈਮੀਕਲ ਜਿਹੜੇ ਕਿਸੇ ਬੈਕਟੀਰੀਏ ਨਾਲ, ਜਿਵੇਂ ਪਹਿਲਾਂ ਵੀ ਇੱਥੇ ਦਸ ਬਾਰਾਂ ਸਾਲ ਪਹਿਲਾਂ ਡਰਾਮਾ ਰਚੇਗਾ, ਦਸ ਬਾਰਾਂ ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ੍ਹ ਕੇ ਸਿੱਟ ਕੇ ਬੈਕਟੀਰੀਆ ਦੀਆਂ ਬੋ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਜੀ ਲੋ ਹੋ ਗਿਆ ਸਾਫ਼। ਦਸ ਸਾਲ ਲੰਘ ਗਏ, ਹੁਣ ਉਹੀ ਇਹ ਟਾਈਮ ਲੰਘਾਉਣ ਨੂੰ ਮੁੱਖ ਮੰਤਰੀ ਫਿਰਦਾ, ਪਰ ਹੁਣ ਇਹ ਬਰਦਾਸ਼ਤ ਨਹੀਂ ਆ, ਹੁਣ ਇਹ ਡਰਾਮਾ ਨਹੀਂ ਚੱਲੂਗਾ। ਸੋ ਅਸੀਂ ਜਿਸ ਤਰ੍ਹਾਂ ਬਾਈ ਅਮਿਤੋਜ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ, ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜ਼ਹਿਰਾਂ ਬੰਦ ਕਰਕੇ ਉੱਠਾਂਗੇ।
ਫਿਰੋਜ਼ਪੁਰ ਰੋਡ ਤੇ।
ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ ਪੰਦਰਾਂ ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ ਪੰਦਰਾਂ ਸਤੰਬਰ ਤੱਕ ਦਾ, ਪਰ ਉਹ ਤੁਸੀਂ ਗਾਹਾਂ ਕਿਉਂ ਲੈ ਗਏ? ਕਿਉਂਕਿ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ, ਸਥਾਈ ਤੌਰ ਤੇ ਹੱਲ ਚਾਹੁੰਦੇ ਹਾਂ। ਅਸੀਂ ਉਹ ਨਹੀਂ ਵੀ ਲਾਲਾ ਲਾਲਾ ਕਰਾਤੀ ਜੀ, ਰੌਲਾ ਪਾਤਾ ਜੀ, ਹਾਂ ਜੀ ਅਸੀਂ ਆਹ ਕਰਤਾ ਆਹ ਕਰਤਾ, ਉਹਦੇ ਨਾਲ ਕੱਖ ਨਹੀਂ ਹੋਣਾ। ਅਸੀਂ ਚਾਹੁੰਦੇ ਹਾਂ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ, ਇਹ ਸਾਰਿਆਂ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਅੱਜ ਬਣਿਆ ਹੋਇਆ, ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜੋ ਜ਼ਹਿਰ ਪਾਈ ਜਾ ਰਹੀ ਆ। ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣ ਐਨ ਕੋਕੇ ਜੜ ਕੇ ਉੱਠਾਂਗੇ, ਜੋ ਮਰਜ਼ੀ ਹੋ ਜੇ। ਇਹਨੇ ਚੱਕ ਕੇ ਜੇਲ੍ਹ ਸਿੱਟਣੇ ਆ, ਬੰਦ ਕਰਨੇ ਆ, ਪਰਚੇ ਦੇਣੇ ਆ, ਭਗਵੰਤ ਨੇ ਸਰਕਾਰ ਨੇ ਉਹ ਕਰ ਲਏ, ਤੇ ਨਹੀਂ ਫਿਰ ਹਰ ਹਾਲ ਦੇ ਵਿੱਚ ਅਸੀਂ ਇਹ ਜ਼ਹਿਰਾਂ ਬੰਦ ਕਰਕੇ ਸਾਹ ਲਵਾਂਗੇ।
ਰੁਕ ਜਾ।
ਦਾਦੀ ਉਹਦੀ ਸਮਾਜ ਸੇਵੀ ਲੱਖਾ ਸਿਧਾਣਾ ਦੇ ਵੱਲੋਂ ਵੀ ਪਾਣੀਆਂ ਦੇ ਖਿਲਾਫ ਜੰਗ ਲੜਨ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਹੁਣ ਸਰਕਾਰ ਦੇ ਖਿਲਾਫ ਪੱਕਾ ਮੋਰਚਾ ਲਾਵਾਂਗੇ ਅਤੇ ਸਰਕਾਰ ਨੂੰ ਯਾਦ ਦਿਵਾਵਾਂਗੇ ਕਿ ਜੇਕਰ ਇਹ ਸਾਡਾ ਪਾਣੀ ਦੂਸ਼ਿਤ ਹੋ ਰਿਹਾ, ਜਿਸ ਦੇ ਨਾਲ ਹਰ ਦਿਨ ਕਿੰਨੀਆਂ ਹੀ ਬਿਮਾਰੀਆਂ ਫੈਲ ਰਹੀਆਂ ਨੇ, ਜੋ ਕਿ ਬਹੁਤ ਹੀ ਖਤਰਨਾਕ ਹੈ। ਜਿਹਦੇ।